ਤੇ ਆ ਪੰਜੇ ਟਰੈਕਟਰਾਂ ਦੇ ਵਿੱਚੋਂ ਆਹ ਟਰੈਕਟਰ ਜਿਹੜਾ CRDI, ਇਹ ਆਇਆ ਆਪਣੇ ਕੋਲ ਟਰਾਇਲ ਵਾਸਤੇ। ਮਤਲਬ ਕਿ ਇਹ ਟਰੈਕਟਰ ਕਿਸਾਨ ਦਾ ਕਹਿਣਾ ਹੈ ਕਿ ਜਿੰਨਾ ਮੇਰਾ ਆਹ ਟਰੈਕਟਰ ਜ਼ੋਰ ਮਾਰਦਾ ਹੈ, ਇੰਨਾ ਮੈਂ ਜ਼ੋਰ ਸਾਰਿਆਂ ਦੇ ਤੁਹਾਡੇ ਤੋਂ ਮਰਵਾਉਣਾ ਵਾ, ਸਾਰੇ ਟਰੈਕਟਰਾਂ ਦੇ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਮੇਰੇ ਪਿੱਛੇ ਖੜੇ ਵੇਖ ਰਹੇ ਹੋ Sonalika ਕੰਪਨੀ ਦੇ ਪੰਜ ਟਰੈਕਟਰ, ਇਹ ਪੰਜੇ ਟਰੈਕਟਰ ਇੱਕੋ ਹੀ ਕਿਸਾਨ ਦੇ ਆ ਤੇ ਪੰਜਾਂ ਟਰੈਕਟਰਾਂ ਨੂੰ ਹੋਣੀ ਫੁੱਲ ਫੁੱਲ ਮੋਡੀਫਿਕੇਸ਼ਨ, ਪੂਰਾ ਟਰਬੋ ਸ਼ਰਬੋ ਲਾ ਕੇ ਪੂਰੀ ਗੱਲ ਬਣਾ ਕੇ ਦੇਣੀ ਆ ਆਪਾਂ। ਤੇ ਆਹ ਜਿਹੜਾ ਕਿਸਾਨ ਦੇ ਮਤਲਬ ਆਹ ਟਰੈਕਟਰ ਆ ਜਿਹੜਾ, ਇਹ ਕੁਛ ਚੱਲਿਆ ਹੋਇਆ ਆ, ਕੁਛ ਯੂਜ਼ ਹੋਇਆ ਮਤਲਬ ਉਹਦੀ ਖੇਤੀਬਾੜੀ 'ਚ। ਤੇ ਆਹ ਤਿੰਨ ਟਰੈਕਟਰ ਲਏ ਕਿਸਾਨ ਭਰਾ ਨੇ ਬਿਲਕੁਲ ਨਵੇਂ, ਤੇ ਇਹ 0 ਮੀਟਰ ਆ ਤਿੰਨੇ ਟਰੈਕਟਰ। ਉਧਰ ਜਾ ਕੇ ਵਿਖਾ ਦੇ, 0 ਮੀਟਰ ਆ ਬਿਲਕੁਲ ਤਿੰਨੇ। ਤੇ ਆ ਪੰਜੇ ਟਰੈਕਟਰਾਂ ਦੇ ਵਿੱਚੋਂ ਆਹ ਟਰੈਕਟਰ ਜਿਹੜਾ CRDI, ਇਹ ਆਇਆ ਆਪਣੇ ਕੋਲ ਟਰਾਇਲ ਵਾਸਤੇ। ਮਤਲਬ ਕਿ ਇਹ ਟਰੈਕਟਰ ਕਿਸਾਨ ਦਾ ਕਹਿਣਾ ਹੈ ਕਿ ਜਿੰਨਾ ਮੇਰਾ ਆਹ ਟਰੈਕਟਰ ਜ਼ੋਰ ਮਾਰਦਾ ਹੈ, ਇੰਨਾ ਮੈਂ ਜ਼ੋਰ ਸਾਰਿਆਂ ਦੇ ਤੁਹਾਡੇ ਤੋਂ ਮਰਵਾਉਣਾ ਵਾ, ਸਾਰੇ ਟਰੈਕਟਰਾਂ ਦੇ। ਤੇ ਆਹ ਟਰੈਕਟਰ ਚੱਲਿਆ ਹੋਇਆ, ਕਿਸਾਨ ਨੇ ਆਪਣੀ ਖੇਤੀ ਦੇ ਵਿੱਚ ਯੂਜ਼ ਕੀਤਾ ਹੋਇਆ ਆ। ਹੁਣ ਅਗਲੀ ਵੀਡੀਓ 'ਚ ਤੁਹਾਨੂੰ ਕਿਸਾਨ ਨਾਲ ਵੀ ਮਿਲਵਾਵਾਂਗੇ ਤੇ ਜਦ ਤੱਕ ਖੇਤ ਖੂਤ ਵੀ ਸਾਰੇ ਖਾਲੀ ਹੋ ਜਾਣਗੇ, ਉਸ ਹਿਸਾਬ ਨਾਲ ਤੁਹਾਨੂੰ ਪੂਰੀ ਕਿੱਲ ਜ਼ੋਰ ਪਰਫਾਰਮੈਂਸ ਵਿਖਾਵਾਂਗੇ ਚਾਰੇ ਟਰੈਕਟਰਾਂ ਦੀ। ਆਹ ਟਰੈਕਟਰ ਜੇ DI 745 ਤਿੰਨ ਸਿਲੰਡਰ, ਆਹ ਵੀ 745 ਤਿੰਨ ਸਿਲੰਡਰ, ਤੇ ਆਹ ਜੇ Sonalika DI ਤਿੰਨ ਸਿਲੰਡਰ 55 ਹਾਰਸ ਪਾਵਰ, ਤੇ ਇੱਕ ਉਹ ਟਰੈਕਟਰ RX ਜੇ। ਆਹ ਟਰੈਕਟਰ ਜੇ DI RX 4 cylinder 55 horse power, ਤੇ ਇਹ ਥੋੜਾ ਜਿਹਾ ਯੂਜ਼ ਕੀਤਾ ਹੋਇਆ ਖੇਤੀਬਾੜੀ 'ਚ ਕਿਸਾਨ ਨੇ। ਇੱਕੋ ਹੀ ਕਿਸਾਨ ਦੇ ਸਾਰੇ ਟਰੈਕਟਰ ਆ। ਤੇ ਆਪਾਂ John Deere, Sonalika, farm truck, ਜਿਹੜਾ ਮਰਜ਼ੀ ਭਲਾ ਆਇਸ਼ਰ ਲੈ ਆਓ, ਕਬੋਟਾ ਲੈ ਆਓ, ਸਾਰੇ ਮੋਡੀਫਿਕੇਸ਼ਨ ਕਰਦੇ ਆ। ਕੋਈ ਆਪਾਂ ਨੂੰ ਉਹ ਨਹੀਂ ਹੈਗੀ, ਆਪਣੇ ਕੋਲ ਸਭ ਦੇ ਸਮਾਨ ਹੈਗੇ ਪੂਰੇ। ਤੇ ਚੌਵਾਂ ਟਰੈਕਟਰਾਂ ਨੂੰ ਆਪਾਂ ਟਰਬੋ ਵਗੈਰਾ ਲਾ ਕੇ ਪੂਰਾ ਸੈਟਿੰਗ ਬਣਾ ਕੇ ਜ਼ੋਰ ਤੁਹਾਨੂੰ ਦਿਖਾਵਾਂਗੇ ਫਿਰ। ਤੇ ਹਜੇ ਆਪਣੇ ਕੋਲ 4 ਦਿਨਾਂ ਦਾ ਟਾਈਮ ਲੱਗੂਗਾ ਤੇ ਅਗਲੀ ਵੀਡੀਓ ਪਾਵਾਂਗੇ, ਓਨਾ ਚਿਰ ਸਾਡੇ ਨਾਲ ਜੁੜੇ ਰਹੋ। ਬਾਕੀ ਵੇਖੋ ਸਾਫ ਸਫਾਈ ਬਿਲਕੁਲ, ਤੁਹਾਨੂੰ ਲੱਗਦਾ ਜਿਵੇਂ ਟਰੈਕਟਰ ਦਾ ਕੋਈ ਵਰਕਸ਼ਾਪ 'ਚ ਕੰਮ ਹੁੰਦਾ ਹੈ, ਐਂ ਬਸ ਟਰੈਕਟਰ ਹੀ ਖੜੇ ਦਿਖਣਗੇ, ਕੋਈ ਚਾਬੀ ਨਹੀਂ, ਕੋਈ ਪਾਨਾ ਨਹੀਂ, ਕੁਛ ਨਹੀਂ ਦਿਖੇਗਾ ਤੁਹਾਨੂੰ। ਤੇ ਆਹ ਛੋਟਾ ਮੋਟਾ ਸਮਾਨ ਜਿਹੜਾ ਖੋਲਿਆ ਉਹ ਪਿਆ, ਬਾਕੀ ਕੋਈ ਚਾਬੀ ਪਾਨਾ ਨਹੀਂ ਦਿਖੂਗਾ, ਕੋਈ ਕੁਛ ਨਹੀਂ ਦਿਖੂਗਾ। ਬਾਕੀ ਤੁਸੀਂ ਆ ਵੇਖਣ ਡਏ ਹੋ ਟਰੈਕਟਰ ਛੋਟੇ ਆ ਦੋ ਇਹਦੇ ਵਿੱਚ, ਬਾਕੀ ਤੇ ਦੋ 55 ਹਾਰਸ ਪਾਵਰ ਤੇ ਦੋ ਛੋਟੇ ਟਰੈਕਟਰ ਜਿਹੜੇ ਆਪਾਂ ਮੋਡੀਫਿਕੇਸ਼ਨ ਕਰਦੇ ਆ। ਬਾਕੀ ਉਹਨਾਂ ਨੂੰ ਕਿਸਾਨ ਤੁਹਾਡਾ ਕੁਐਸਚਨ ਇਹ ਹੋਊਗਾ ਵੀ ਛੋਟੇ ਕਿਉਂ ਲਏ ਆ। ਛੋਟੇ ਲੈਣ ਦਾ ਕਾਰਨ ਇਹ ਸੀ ਕਿਸਾਨ ਭਰਾ ਕੋਲ ਜਿਵੇਂ 8-8 ਦਾ ਰੂਟਾਵੇਟਰ ਆ, 9 11-11 ਦੇ ਕਲਟੀਵੇਟਰ ਆ, ਛੋਟੇ ਕਲਟੀਵੇਟਰ ਆ, ਇਸ ਕਰਕੇ ਆਂਦਾ ਮੈਨੂੰ ਸਾਰਾ ਸੰਦ ਸੰਦੇੜਾ ਬਦਲਣਾ ਪੈਣਾ ਆ, ਤੇ ਇਸ ਕਰਕੇ ਉਹਨੇ ਆਹ ਟਰੈਕਟਰ ਛੋਟੇ ਲਏ ਆ। ਭਰਾ ਕੋਲ ਜਿਹੜੇ ਟਰੈਕਟਰ ਪਹਿਲਾਂ ਸੀ ਉਹਨਾਂ ਨੇ ਸਾਰੇ ਉਹ ਵੇਚ ਕੇ, Sonalika ਨਾਲ ਪਿਆਰ ਆ, ਨਾਲੇ ਆਪਣੇ ਇੰਡੀਆ ਦਾ ਟਰੈਕਟਰ ਆ, ਇਸ ਕਰਕੇ ਉਹਨੇ ਸਾਰੇ Sonalika ਵੀਰ ਨੇ ਲੈ ਲਏ ਆ। ਰਿਵੀਲ ਕਰਾਵਾਂਗੇ ਤੁਹਾਨੂੰ, ਕਿਸਾਨ ਦੇ ਮੂੰਹੋਂ ਆਪ ਆਖੂਗਾ, ਤੁਸੀਂ ਆਪਣੇ ਆਪ ਹੀ ਪਰਫਾਰਮੈਂਸ ਵੇਖ ਲਓ ਟਰੈਕਟਰ ਦੀ ਕਿ ਗੱਲ ਹੈਗੀ ਹੈ ਕਿ ਨਹੀਂ ਹੈ। ਬਾਕੀ ਇਹ ਟਰੈਕਟਰ ਦੀ ਓਰੀਜਨੈਲਿਟੀ ਨਾਲ ਕੋਈ ਛੇੜਛਾੜ ਨਾ ਹੋਊਗੀ, ਕੋਈ ਗਰੰਟੀ ਖਤਮ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣਾ। ਬਾਕੀ ਕੁਆਲਿਟੀ ਵੇਖੋ, ਜਿੰਨਾ ਸਾਫ ਸੁਥਰਾ ਟਰੈਕਟਰ ਤੁਹਾਨੂੰ ਹੁਣ ਦਿਖਣ ਡਿਆ ਵਾ, ਇੰਨਾ ਸਾਫ ਸੁਥਰਾ ਹੀ ਰਹੂਗਾ। ਜੋ ਚੀਜ਼ਾਂ ਲਾਉਣੀਆਂ ਬੜੇ ਸੋਚ ਵਿਚਾਰ ਕੇ ਤਰੀਕੇ ਨਾਲ ਲੱਗਣਗੇ, ਗਾਂਹ ਆਉਣ ਵਾਲੇ ਸਮੇਂ 'ਚ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਵਾਹੁਣ 'ਚ, ਕੋਈ ਬਾਡੀ 'ਚ ਹਿੱਲਣ ਦੀ ਵਾਈਬ੍ਰੇਸ਼ਨ ਦੀ ਜਾਂ ਕੋਈ ਬਾਡੀ ਗਰਮ ਹੋਣ ਦੀ ਕੋਈ ਪ੍ਰੋਬਲਮ ਨਾ ਆਵੇ।
ਉਹ ਤੁਹਾਨੂੰ ਤਾਂ ਦੱਸਣੇ ਪ੍ਰੋਬਲਮਾਂ ਆਉਂਦੀਆਂ ਕਿਸਾਨਾਂ ਨੂੰ, ਇਹ ਸਾਹਮਣੇ ਨਹੀਂ ਆਪਣੇ ਆਉਂਦੀਆਂ, ਪਰ ਇਹ ਦਿੱਕਤਾਂ ਸਾਰੀਆਂ ਆਉਂਦੀਆਂ, ਕਿਸਾਨ ਫੇਸ ਕਰਦਾ ਇਹ ਚੀਜ਼ਾਂ, ਅਸੀਂ ਵੀ ਫੇਸ ਕੀਤਾ ਸੀ। ਹੁਣ ਇੱਕ ਪਿੱਛੇ ਜੇ ਟਰੈਕਟਰ ਆਇਆ ਸੀ, ਉਹਦੀ ਆ ਢੋਲਕੀ ਅੜਨ ਡਈ ਸੀ ਨਾਲ, ਕਿਸੇ ਬੰਦੇ ਨੇ ਮੋਡੀਫਿਕੇਸ਼ਨ ਕੀਤੀ ਸੀ, ਸਾਰਾ ਟਰੈਕਟਰ ਦਾ ਰੰਗ ਲਾਤਾ ਸੀ, ਨਾਂ ਨਹੀਂ ਲੈਣਾ ਉਹਦਾ, ਰੰਗ ਲਾਤਾ ਸਾਰੇ ਟਰੈਕਟਰ ਦਾ, ਮਤਲਬ ਸਟੀਕਰਾਂ ਦਾ ਨਾਸ ਮਾਰਤਾ ਉਹਨੇ। ਇਸ ਕਰਕੇ ਆਪਾਂ ਲਾਹ ਕੇ ਤੇ ਆਵਾਜ਼ ਬੰਦੇ ਨੂੰ ਪਸੰਦ ਸੀ, ਵੱਡਾ ਸਲੈਂਸਰ ਲਾ ਕੇ ਦਿੱਤਾ, ਟਰਬੋ ਲਾ ਕੇ ਆਵਾਜ਼ ਬੰਦ ਕਰਤੀ ਬਿਲਕੁਲ। ਬਾਕੀ ਆਪਣਾ ਨੰਬਰ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਤੇ ਲਾਈਕ, ਫੋਲੋ, ਸਬਸਕ੍ਰਾਈਬ ਕਰੋ ਆਪਾਂ ਨੂੰ, ਕਿ ਤਾਂ ਕਿ ਆਪਾਂ ਨੂੰ ਹੋਰ ਵੀ ਗਾਂਹ ਤੱਕ ਲੋਕਾਂ ਕੋਲ ਵੀਡੀਓ ਪਹੁੰਚਣ ਕਿ ਸਸਤੇ ਘੱਟ ਪੈਸਿਆਂ ਦੇ ਵਿੱਚ ਵੀ ਟਰੈਕਟਰਾਂ ਦਾ ਕੰਮ ਹੋ ਜਾਂਦਾ ਆ।